ਜੇ ਕਿਤੇ ਕਿਸੇ ਹੋਰ ਸਟੇਟ ਦੇ ਵਿੱਚ ਕੋਈ ਨਿੱਕਾ ਮੋਟਾ ਮੈਟਰ ਵੀ ਹੋ ਜਾਂਦਾ ਨਾ ਕਿਸੇ ਸਿੱਖ ਨਾਲ, ਮੰਨ ਲਓ ਕਿਸੇ ਪੁਲਿਸ ਵਾਲੇ ਨਾਲ ਉੱਥੇ ਕਿਸੇ ਦੀ ਲੜਾਈ ਹੋ ਗਈ, ਮਾੜਾ ਮੋਟਾ ਕੋਈ ਇਦਾਂ ਦਾ ਮੈਟਰ ਹੋ ਗਿਆ, ਤਾਂ ਸ਼੍ਰੋਮਣੀ ਕਮੇਟੀ ਵਾਲੇ ਪਹੁੰਚ ਜਾਂਦੇ ਆ ਉੱਥੇ, ਕਹਿਣਗੇ ਦੇਸ਼ ਦੇ ਵਿੱਚ ਸਿੱਖਾਂ ਪ੍ਰਤੀ ਮਾਹੌਲ ਬਣਾਇਆ ਜਾ ਰਿਹਾ, ਦੇਖੋ ਦੇਸ਼ ਵਿੱਚ ਸਿੱਖਾਂ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਆ। ਉੱਥੋਂ ਦੀਆਂ ਸਰਕਾਰਾਂ ਨੂੰ ਵੀ ਧਮਕੀਆਂ ਦੇ ਆਉਂਦੇ ਆ, ਸੈਂਟਰ ਸਰਕਾਰ ਨੂੰ ਵੀ ਕਹਿ ਆਉਂਦੇ ਆ ਵੀ ਜੇ ਕਿਸੇ ਸਿੱਖ ਨਾਲ ਐਂ ਹੋਇਆ ਤਾਂ ਦੇਖੋ ਅਸੀਂ ਕੀ ਕਰਦੇ ਆ, ਤੁਸੀਂ ਬਾਜ ਆ ਜਾਓ, ਸ਼੍ਰੋਮਣੀ ਕਮੇਟੀ ਨਾਲ ਖੜੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਵੀ ਬਿਆਨ ਆ ਜਾਂਦਾ। ਤੇ ਹੁਣ ਇੱਕ ਜਾਨੀ ਮਾਨੀ ਸਿੱਖ ਹਸਤੀ ਖਿਲਾਫ ਜੋ ਮਾਹੌਲ ਬਣਾਇਆ ਜਾ ਰਿਹਾ ਦੇਸ਼ ਵਿੱਚ, ਟੌਪ 20, ਟੌਪ 50, ਟੌਪ 10 ਸਿੱਖ ਹਸਤੀਆਂ 'ਚ ਉਹਦਾ ਨਾਮ ਆਉਂਦਾ, ਉਹ ਕੋਈ ਛੋਟੀ ਮੋਟੀ ਹਸਤੀ ਨਹੀਂ ਆ। ਤੇ ਕਿਵੇਂ ਪਿਛਲੇ ਇੱਕ ਹਫ਼ਤੇ ਦੌਰਾਨ ਪੂਰੇ ਦੇਸ਼ ਦੇ ਵਿੱਚ ਉਹਦੇ ਖਿਲਾਫ ਮਾਹੌਲ ਬਣਾਇਆ ਜਾ ਰਿਹਾ, ਉਹਨੂੰ ਐਂਟੀ ਨੈਸ਼ਨਲ ਗੱਦਾਰ ਘੋਸ਼ਿਤ ਕੀਤਾ ਜਾ ਰਿਹਾ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ। ਉਹਨੂੰ ਪਤਾ ਨਹੀਂ ਕਿਹੋ ਕਿਹੋ ਜਿਹੇ ਸ਼ਬਦ ਬੋਲੇ ਜਾ ਰਹੇ ਹੈਗੇ, ਖਾਲਿਸਤਾਨੀ, ਜਿਹਾਦੀ, ਗੱਦਾਰ, ਬਹੁਤ ਕੁਝ ਕਿਹਾ ਜਾ ਰਿਹਾ। ਮਤਲਬ ਪੂਰੇ ਦੇਸ਼ ਨੂੰ ਉਹਦੇ ਖਿਲਾਫ ਕੀਤਾ ਜਾ ਰਿਹਾ, ਇੱਕ ਸਿੱਖ ਨੂੰ, ਇੱਕ ਸਿੱਖ ਹਸਤੀ ਨੂੰ। ਤੇ ਹੁਣ ਕਿਉਂ ਨਹੀਂ ਫਿਰ ਕੋਈ ਬਿਆਨ ਆਇਆ ਸ਼੍ਰੋਮਣੀ ਕਮੇਟੀ ਦਾ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਕਿਸੇ ਵੀ ਸਿੱਖ ਆਗੂ ਦਾ ਕੋਈ ਬਿਆਨ ਨਹੀਂ ਆਇਆ, ਕੋਈ ਨਹੀਂ ਖੜਾ ਉਹਦੇ ਨਾਲ। ਕਿਉਂ ਬਈ ਉਹ ਸਿੱਖ ਨਹੀਂ ਸੀ? ਜੇ ਕੋਈ ਆਰਟਿਸਟ ਸਿੱਖੀ ਦੇ ਉੱਤੇ ਫਿਲਮ ਬਣਾ ਦੇ, ਫੇਰ ਤਾਂ ਆਹ ਸਾਰੀਆਂ ਜਥੇਬੰਦੀਆਂ ਪਹੁੰਚ ਜਾਂਦੀਆਂ ਨੇ ਫਿਲਮ ਰੱਦ ਕਰਵਾਉਣ, ਸਿਨੇਮਿਆਂ ਚੋਂ ਹਟਾਉਣ, ਸਿਨੇਮੇ ਭੰਨ ਦਿਆਂਗੇ, ਆਹ ਕਰ ਦਿਆਂਗੇ, ਓਏ ਆਪਣੀ ਫਿਲਮ ਹਟਾ ਲਾ, ਅਸੀਂ ਨਹੀਂ ਰਿਲੀਜ਼ ਹੋਣ ਦਿੰਦੇ, ਐਦਾਂ ਪੂਰਾ ਰੌਲਾ ਪਾ ਦਿੰਦੀਆਂ ਨੇ, ਸਾਰੇ ਉਦੋਂ ਤੱਕ ਇਕੱਠੇ ਹੋ ਜਾਂਦੇ ਆ। ਜੇ ਕੋਈ ਕਲਾਕਾਰ ਕੋਈ ਗਾਣਾ ਗਾ ਦੇ ਜਿਹਦੇ ਵਿੱਚ ਸਿੱਖੀ ਵਾਲਾ ਕੋਈ ਵਰਡ ਹੋਵੇ, ਕੋਈ ਸ਼ਬਦ ਹੋਵੇ ਜਾਂ ਕਿਸੇ ਸਿੱਖ ਹਸਤੀ ਦਾ ਨਾਮ ਹੋਵੇ, ਤਾਂ ਆਹ ਸਾਰੀਆਂ ਕਮੇਟੀਆਂ ਪੰਥਕ ਧਿਰਾਂ ਪਹੁੰਚ ਜਾਂਦੀਆਂ ਨੇ, ਉਹ ਤੋਂ ਮਾਫੀਆਂ ਮੰਗਾਉਂਦੇ ਆ, ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਬੁਲਾਇਆ ਜਾਂਦਾ ਕਿ ਤੂੰ ਇਸ ਤਰ੍ਹਾਂ ਕਿਉਂ ਕੀਤਾ, ਤੂੰ ਸਿੱਖੀ ਦਾ ਘਾਣ ਕੀਤਾ, ਤੂੰ ਆਹ ਕੀਤਾ, ਉਹ ਕੀਤਾ। ਜੇ ਕਿਸੇ ਕਲਾਕਾਰ ਤੋਂ ਮਾੜਾ ਜਿਹਾ ਕੁਝ ਪੰਜਾਬੀ ਬੋਲੀ ਦਾ ਕਿਤੇ ਕੋਈ ਗਲਤ ਬੋਲਿਆ ਜਾਵੇ ਜਾਂ ਫਿਰ ਮਾੜਾ ਜਿਹਾ ਕਿਸੇ ਹੋਰ ਭਾਸ਼ਾ ਦੀ ਤਾਰੀਫ ਕਰਦੇ, ਤਾਂ ਆਹ ਫਿਰ ਜਿਹੜੇ ਠੇਕੇਦਾਰ ਬਣੇ ਹੈਗੇ ਪੰਜਾਬੀ ਮਾਂ ਬੋਲੀ ਦੇ, ਇਹ ਸਾਰੇ ਕ੍ਰਾਂਤੀਕਾਰੀ ਲੋਕ, ਰੱਖਿਅਕ ਲੋਕ, ਇਹ ਪਹੁੰਚ ਜਾਂਦੇ ਆ ਉਹਦੇ ਘਰੇ, ਮਾਫੀਆਂ ਮੰਗਾਉਂਦੇ ਆ ਉਹਦੇ ਤੋਂ, ਸੜਕਾਂ ਦੇ ਉੱਤੇ ਧਰਨੇ ਲਾਏ ਜਾਂਦੇ ਆ, ਉਹਦੇ ਪੁਤਲੇ ਸਾੜ ਦਿੰਦੇ ਆ। ਪਰ ਹੁਣ ਜਦੋਂ ਇੱਕ ਸਿੱਖ ਦੇ ਖਿਲਾਫ ਪਿਛਲੇ ਇੱਕ ਹਫ਼ਤੇ ਤੋਂ ਆਹ ਸਾਰਾ ਕੁਝ ਹੋ ਰਿਹਾ, ਇੱਕ Sikh Artist ਦੇ ਖਿਲਾਫ, ਤੇ ਉਹ ਵੀ ਗਲੋਬਲ ਲੈਵਲ ਦਾ Sikh Artist ਜਿਹਨੇ ਕਿ ਸਿੱਖੀ ਨੂੰ, ਪੰਜਾਬੀ ਨੂੰ ਦੁਨੀਆ ਦੇ ਕਿਸ ਕਿਸ ਲੈਵਲ ਤੇ ਪਹੁੰਚਾ ਦਿੱਤਾ, ਜਿਹਦੇ ਬਾਰੇ ਕਦੇ ਸੋਚਿਆ ਵੀ ਨਹੀਂ ਸੀ, ਜਦੋਂ ਉਹਦੇ ਖਿਲਾਫ ਇੰਨਾ ਕੁਝ ਹੋ ਰਿਹਾ ਤਾਂ ਮਜਾਲ ਆ ਕੋਈ ਸਿੱਖ ਜਥੇਬੰਦੀ ਅੱਗੇ ਆ ਗਈ ਹੋਵੇ, ਕੋਈ ਪੰਥਕ ਧਿਰ ਅੱਗੇ ਆ ਗਈ ਹੋਵੇ, ਕੋਈ ਕਮੇਟੀ ਅੱਗੇ ਆ ਗਈ ਹੋਵੇ, ਕੋਈ ਆ ਬੋਲ ਪਿਆ ਹੋਵੇ ਇਹਨਾਂ ਚੋਂ, ਜਿਹੜੇ ਖੁਦ ਨੂੰ ਕੌਮ ਦੇ ਰੱਖਿਅਕ ਕਹਿੰਦੇ ਆ, ਮਰ ਜਾਵਾਂਗੇ, ਮਾਰ ਦਿਆਂਗੇ ਕਰਦੇ ਫਿਰਦੇ ਰਹਿੰਦੇ ਆ, ਕੋਈ ਖਾਲਸਾ ਅੱਗੇ ਆ ਗਿਆ ਹੋਵੇ, ਕੌਮ ਦਾ ਕੋਈ ਯੋਧਾ ਅੱਗੇ ਆ ਗਿਆ ਹੋਵੇ। ਜੇ ਇੱਥੇ Punjab ਦੇ ਵਿੱਚ ਕਿਸੇ ਰੇਹੜੀ ਦੇ ਉੱਤੇ ਕੋਈ ਨਿੱਕੀ ਮੋਟੀ ਲੜਾਈ ਹੋ ਜਾਂਦੀ ਹੈ ਕਿਸੇ ਭਈਏ ਨਾਲ ਕਿਸੇ ਪੰਜਾਬੀ ਦੀ, ਮੰਨ ਲਓ ਕੋਈ ਪੱਗ ਉਤਰ ਗਈ ਜਾਂ ਕੁੱਟਮਾਰ ਹੋ ਗਈ, ਤਾਂ ਅਗਲੇ ਦਿਨ ਨਾ ਪੂਰਾ Punjab ਬੰਦ ਕਰ ਦਿੰਦੇ ਆ ਇਹ। ਦੇਖੋ ਕੀ ਹੋ ਰਿਹਾ ਸਿੱਖਾਂ ਖਿਲਾਫ, ਕੀ ਹੋ ਰਿਹਾ ਸਿੱਖਾਂ ਖਿਲਾਫ, ਸਿੱਖਾਂ ਖਿਲਾਫ ਸਾਜ਼ਿਸ਼ਾਂ, ਐਦਾਂ ਕੁਛ। ਤੇ ਹੁਣ ਆਹ ਸਾਜ਼ਿਸ਼ ਨਹੀਂ ਦਿਸ ਰਹੀ ਕਿਸੇ ਨੂੰ ਵੀ ਕੀ ਹੋ ਰਿਹਾ ਸਿੱਖਾਂ ਖਿਲਾਫ, ਵੀ ਜਾਣ ਬੁੱਝ ਕੇ ਕਿਵੇਂ ਟਾਰਗੇਟ ਕੀਤਾ ਜਾ ਰਿਹਾ ਇੱਕ Sikh Artist ਨੂੰ। ਕਿਉਂ? ਕਿਉਂਕਿ ਉਹਦੀ ਪਹੁੰਚ ਬਹੁਤ ਉੱਪਰ ਤੱਕ ਹੈ, ਕਿਉਂਕਿ ਉਹ ਤਰੱਕੀ ਕਰ ਗਿਆ, ਕਿਉਂਕਿ ਉਹ ਉੱਪਰ ਚਲਾ ਗਿਆ ਸਾਰਿਆਂ ਤੋਂ, ਤਾਂ ਕਿਵੇਂ ਉਹਨੂੰ ਹੁਣ ਐਂਟੀ ਨੈਸ਼ਨਲ, ਦੇਸ਼ ਦਾ ਗੱਦਾਰ ਘੋਸ਼ਿਤ ਕਰਕੇ ਬੈਨ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਦੇਸ਼ ਚੋਂ ਬੈਨ ਕਰ ਦਿਓ ਉਹਨੂੰ, ਉਹਦੀ ਨਾਗਰਿਕਤਾ ਵਾਪਸ ਲੈ ਲਓ, ਐਦਾਂ ਕਰ ਦਿਓ, ਉਦਾਂ ਕਰ ਦਿਓ। ਤੇ ਇਹਨਾਂ ਚੋਂ ਮਜਾਲ ਹੈ ਕੋਈ ਬੋਲ ਗਿਆ ਹੋਵੇ ਕੁਛ, ਸਾਰੇ ਚੁੱਪ ਨੇ, ਕੋਈ ਪੰਥਕ ਧਿਰ ਨਹੀਂ ਆ ਰਹੀ, ਕੋਈ ਧਰਮ ਦੇ ਠੇਕੇਦਾਰ, ਮਾਂ ਬੋਲੀ ਦੇ ਰੱਖਿਅਕ ਬਣਦੇ, ਕੋਈ ਕੁਛ ਨਹੀਂ ਬੋਲ ਰਿਹਾ, ਨਥਿੰਗ। ਇਸ ਤੋਂ ਇੱਕ ਚੀਜ਼ ਪਤਾ ਲੱਗਦੀ ਹੈ ਕਿ ਇਹ ਸਿਰਫ ਉੱਥੇ ਚੱਲਦੇ ਆ, ਉੱਥੇ ਬੋਲਦੇ ਆ ਜਿੱਥੇ ਇਹਨਾਂ ਦਾ ਮਾੜਾ ਮੋਟਾ ਫਾਇਦਾ ਹੁੰਦਾ ਹੋਵੇ ਤੇ ਜਾਂ ਫਿਰ ਇਹ ਬੋਲ ਸਕਦੇ ਹੋਣ, ਕਹਿ ਲਓ ਕਮਜ਼ੋਰਾਂ ਦੇ ਉੱਤੇ, ਵੀ ਜਿੱਥੋਂ ਪਤਾ ਵੀ ਮੂਹਰਲਾ ਕੁਝ ਕਰ ਨਹੀਂ ਸਕਦਾ ਹੋਣਾ, ਮੂਹਰੇ ਕੋਈ ਤਾਕਤ ਨਹੀਂ ਹੈ ਤੇ ਇੱਥੇ ਸਾਡੀ ਚੱਲ ਜਾਣੀ ਆ, ਉੱਥੇ ਸਾਰੇ ਇਕੱਠੇ ਹੋ ਕੇ ਆ ਜਾਂਦੇ ਆ। ਕਿਸੇ ਸਿੰਗਰ ਨੂੰ ਦਬਾਉਣਾ ਹੋਵੇ ਉੱਥੇ ਇਹਨਾਂ ਦਾ ਪਤਾ ਵੀ ਮੂਹਰੇ ਕਿਹੜਾ ਕੋਈ ਵੱਡੀ ਧਿਰ ਆ, ਪਰ ਇੱਥੇ ਕਿਉਂਕਿ ਜੇ ਹੁਣ ਸਾਥ ਦੇਣਗੇ ਦਿਲਜੀਤ ਦਾ, ਉਹਦਾ ਸਾਥ ਦੇਣਗੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਨਫ਼ਰਤ ਦਾ ਸਾਹਮਣਾ ਕਰਨਾ ਪੈਣਾ, ਇਹਨਾਂ ਖਿਲਾਫ ਵੀ ਕੁਝ ਬੋਲਿਆ ਜਾਣਾ ਤੇ ਇਹਨਾਂ ਦਾ ਵੀ ਨਾਮ ਆਉਣਾ ਤੇ ਮੀਡੀਆ ਦੇ ਉੱਪਰ ਫਿਰ ਇਹਨਾਂ ਦੀ ਵੀ ਚਰਚਾ ਹੋਣੀ ਆ। ਇਹਨਾਂ ਚੀਜ਼ਾਂ ਤੋਂ ਫਿਰ ਡਰਦੇ ਆ ਵੀ ਕਿਤੇ ਸਾਡਾ ਨਾ ਨਾਮ ਆ ਜੇ, ਸਾਨੂੰ ਨਾ ਕੋਈ ਕਹਿ ਦੇ ਵੀ ਭਾਈ ਤੁਸੀਂ ਦੇਸ਼ ਖਿਲਾਫ ਸਾਜ਼ਿਸ਼ਾਂ ਰਚਦੇ, ਸਾਨੂੰ ਨਾ ਕੋਈ ਐਂ ਕਹਦੇ, ਸਾਡੇ ਕਿਤੇ ਫੋਲੋਅਰ ਨਾ ਘੱਟ ਜਾਣ, ਸਾਡਾ ਨਾਮ ਨਹੀਂ ਹੋਣਾ ਚਾਹੀਦਾ, ਅਸੀਂ ਕੀ ਲੈਣਾ, ਉਹਦਾ ਮੈਟਰ ਆ। ਮੈਂ ਸੱਚ ਕਹਿ ਰਿਹਾ, ਜੇ ਇਸ ਫਿਲਮ ਦੇ ਵਿੱਚ ਨਾ Punjab ਦੇ ਮਤਲਬ ਕੋਈ ਮਾੜੀ ਮੋਟੀ ਚੀਜ਼ ਬੋਲੀ ਗਈ ਹੋਈ ਜਾਂ ਦਿਖਾ ਦਿੱਤੀ ਗਈ ਹੋਈ ਜਾਂ ਸਿੱਖੀ ਵਾਲੀ ਕੋਈ ਚੀਜ਼ ਮਾੜੀ ਜੀ ਦਿਖਾ ਦਿੱਤੀ ਗਈ ਹੋਈ ਨਾ, ਤਾਂ ਹੁਣ ਨੂੰ ਇਹਨਾਂ ਨੇ ਦਿਲਜੀਤ ਦਾ ਜਿਉਣਾ ਦੁੱਭਰ ਕਰ ਦੇਣਾ ਸੀਗਾ, ਪੁਤਲੇ ਤੱਕ ਸਾੜ ਦੇਣੇ ਸੀ ਉਹਦੇ, ਠੀਕ ਹੈ ਨਾ, ਉਹਨੂੰ ਤਨਖਾਹੀਆ ਵੀ ਘੋਸ਼ਿਤ ਕਰ ਦੇਣਾ ਸੀ। ਪਰ ਹੁਣ ਕੋਈ ਨਹੀਂ ਬੋਲੂਗਾ। ਖੁਦ ਨੂੰ ਜੋ ਕੌਮ ਦੇ ਜਥੇਦਾਰ ਕਹਿੰਦੇ ਆ, ਸਾਡੇ ਕੋਲੇ ਇੰਨੀ ਪਾਵਰ ਆ, ਅਸੀਂ ਸਿੱਖਾਂ ਦੀ ਬਾਂਹ ਫੜਦੇ ਆ। ਕਿਵੇਂ ਉਹ ਸਿੱਖ ਨਹੀਂ ਆ ਬਈ? ਮੈਂ ਫਿਰ ਕਹਿ ਰਿਹਾ, ਉਹ ਸਿੱਖ ਨਹੀਂ ਆ। ਕਿਵੇਂ ਸਿੱਖੀ ਹੋਣ ਦਾ ਜਿਹੜਾ ਇਹ ਇੱਕ ਕਹਿ ਲਓ ਵੀ ਹੱਕ ਹੈ, ਇਹ ਸਿਰਫ ਇਹਨਾਂ ਕੁਝ ਚੁਣਿੰਦਾ ਲੋਕਾਂ ਕੋਲ ਹੀ ਹੈ, ਚੁਣਿੰਦਾ ਨੇਤਾਵਾਂ ਕੋਲ ਹੀ ਹੈ। ਆ 4-5 ਦਿਨਾਂ ਦਾ ਬਿਕਰਮਜੀਤ ਸਿੰਘ ਮਜੀਠੀਆ ਨੂੰ ਪੁਲਿਸ ਨੇ ਫੜਿਆ ਹੋਇਆ, ਦੇਖੋ ਕਿਵੇਂ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਕੇ ਕਹਿ ਰਹੀਆਂ ਨੇ ਸਿੱਖਾਂ ਖਿਲਾਫ ਸਾਜ਼ਿਸ਼ ਹੋ ਰਹੀ ਆ, ਹੁਣ ਅੱਛਾ, ਉਹ ਸਿੱਖਾਂ ਖਿਲਾਫ ਸਾਜ਼ਿਸ਼ ਆ, ਉਦੋਂ ਪੰਥ ਖਤਰੇ 'ਚ ਆ ਜਾਂਦਾ ਜਦੋਂ ਇਹਨਾਂ ਦਾ ਕੁਝ ਹੁੰਦਾ। ਤੇ ਇੱਧਰ ਆਹ ਸਾਜ਼ਿਸ਼ ਨਹੀਂ ਦਿਖਦੀ ਇਹਨਾਂ ਨੂੰ ਵੀ ਕਿਵੇਂ ਇੱਕ ਆਰਟਿਸਟ ਦੇ ਥਰੂ ਪੂਰੀ ਕੌਮ ਨੂੰ ਐਂਟੀ ਨੈਸ਼ਨਲ ਬਣਾਇਆ ਜਾ ਰਿਹਾ। ਤੇ ਕਿਉਂਕਿ ਉਹ ਆਰਟਿਸਟ ਹੈ ਜਿਹੜਾ, ਉਹ ਰੀਪ੍ਰਜ਼ੈਂਟ ਕਰਦਾ ਤੁਹਾਡੀ ਕੌਮ ਨੂੰ, ਤੁਸੀਂ ਨਹੀਂ ਰੀਪ੍ਰਜ਼ੈਂਟ ਕਰਦੇ। ਤੁਹਾਨੂੰ ਕੋਈ ਨਹੀਂ ਜਾਣਦਾ ਦੁਨੀਆ ਵਿੱਚ, ਉਹਨੂੰ ਲੋਕ ਜਾਣਦੇ ਆ, ਉਹਨੂੰ ਜਾਣਦੇ ਆ। ਉਹ Punjab ਨੂੰ ਰੀਪ੍ਰਜ਼ੈਂਟ ਕਰਦਾ, ਉਹ ਇੱਕ ਆਈਕਨ ਆ Punjab ਦਾ। ਤੇ ਜੇ ਫਿਊਚਰ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ Punjab ਦੇ ਨਾਮ ਦੇ ਉੱਪਰ ਕੁਝ ਲੋਕਾਂ ਦੀਆਂ ਫੋਟੋਆਂ ਲਾਇਆ ਜਾਇਆ ਕਰਨਗੀਆਂ ਨਾ, ਤਾਂ ਉੱਥੇ ਉਹਦਾ ਨਾਮ ਹੋਊਗਾ, ਉਹਦੀ ਫੋਟੋ ਹੋਊਗੀ, Punjab ਦੀ ਪਛਾਣ ਆ ਉਹ ਅੱਜ ਕੱਲ੍ਹ। ਉਦੋਂ ਉਹਦੇ ਲਈ ਇਹ ਕੁਝ ਨਹੀਂ ਬੋਲਣਗੇ। ਉਹਨੂੰ ਐਂਟੀ ਨੈਸ਼ਨਲ, ਗੱਦਾਰ, ਜਿਹਾਦੀ ਤੱਕ ਬੋਲਿਆ ਜਾ ਰਿਹਾ, ਠੀਕ ਹੈ, ਤਾਂ ਉਦੋਂ ਇਹ ਕੁਝ ਨਹੀਂ ਹੈ, ਇਹ ਇਹਨਾਂ ਲਈ ਕੋਈ ਮੈਟਰ ਨਹੀਂ ਕਰਦਾ। ਤਾਂ ਕਹਿਣ ਦਾ ਭਾਵ ਵੀ ਆਮ ਲੋਕ, ਆਮ ਸਿੱਖ ਇਹਨਾਂ ਲਈ ਕੋਈ ਮੈਟਰ ਨਹੀਂ ਕਰਦੇ। ਤੇ ਹੋ ਸਕਦਾ ਤੁਹਾਨੂੰ ਮੇਰੀਆਂ ਗੱਲਾਂ ਚੁੱਭੀਆਂ ਹੋਣ, ਬੁਰੀਆਂ ਲੱਗੀਆਂ ਹੋਣ, ਮੈਨੂੰ ਬਹੁਤ ਸਾਰੇ ਲੋਕ ਗਾਲਾਂ ਵੀ ਕੱਢਣਗੇ, ਪਰ ਬਈ ਮੇਰੇ ਦਿਲ 'ਚ ਜੋ ਗੱਲ ਸੀ ਮੈਂ ਕਹਿਤੀ, ਇਹ ਸੱਚ ਆ। ਇਹ ਇਹੋ ਜਿਹੀ ਨਹੀਂ, ਇਹਨਾਂ ਨੂੰ ਸਿਰਫ ਜੋ ਆਪਦੇ ਇਹਨਾਂ ਦੇ ਕੁਝ ਚੁਣਿੰਦਾ ਲੀਡਰ ਆ, ਜਦੋਂ ਉਹਨਾਂ ਤੇ ਗੱਲ ਆਉਂਦੀ ਆ ਉਦੋਂ ਹੀ ਇਹਨਾਂ ਦੀ ਆਵਾਜ਼ ਨਿਕਲਦੀ ਆ। ਬਾਕੀ ਇਹ ਸਭ ਸਰਕਾਰਾਂ ਦੇ ਪਿੱਠੂ ਆ, ਉਹ ਸੈਂਟਰ ਸਰਕਾਰ ਦੇ, ਬੀਜੇਪੀ ਦੇ, ਸਭ ਡਰਦੇ ਆ, ਕੋਈ ਆਪਦੇ ਤੇ ਗੱਲ ਨਹੀਂ ਲਿਆਉਣਾ ਚਾਹੁੰਦਾ ਵੀ ਮਾੜਾ ਮੋਟਾ ਸਾਡੇ ਤੇ ਪ੍ਰੈਸ਼ਰ ਨਾ ਪੈ ਜੇ। ਈਡੀ ਤੋਂ ਡਰਦੇ ਆ ਸਾਰੇ, ਗੱਲ ਇਹ ਆ, ਤਾਂ ਕਰਕੇ ਕੋਈ ਦਲਜੀਤ ਦਾ ਸਾਥ ਨਹੀਂ ਦੇ ਰਿਹਾ। ਮੇਰੇ ਜੋ ਮਨ 'ਚ ਸੀ ਮੈਂ ਕਹਿਤਾ, ਬਾਕੀ ਤੁਸੀਂ ਦੱਸ ਦਿਓ ਵੀ ਮੈਂ ਕਿੱਥੇ ਗਲਤ ਆ, ਕਿੱਥੇ ਸਹੀ ਆ, ਮੈਨੂੰ ਕਮੈਂਟ ਕਰਕੇ ਦੱਸ ਦਿਓ। ਤੇ ਜੇ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ, ਜੇ ਮੇਰੀਆਂ ਗੱਲਾਂ ਸਹੀ ਆ, ਤਾਂ ਪਲੀਜ਼ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਯਾਰ, ਸਾਰੇ ਪੰਜਾਬੀਆਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਆ।